ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਰਾਤ ਹਨੇਰੀ ਆਈ ਸੀਗੀ ਨਾ ਕੱਲ੍ਹ, ਉਹਦੇ ਵਿੱਚ ਜਿਹੜਾ ਦਰਖਤ Jamsher khas ਵਿਖੇ ਬਾਲਮੀਕ ਗੇਟ ਦੇ ਮੂਹਰੇ ਡਿੱਗਿਆ ਹੋਇਆ ਸੀਗਾ ਤੇ ਸਵੇਰ ਤੋਂ ਆਪਾਂ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ। ਫਿਰ ਆਪਾਂ ਆਪਣੇ ਵੀਰ ਹੁਣੀ ਜਿਹੜੇ ਆਪਣੇ ਨਾਲ ਰੋਜ਼ ਕੰਮ ਕਰਦੇ ਆ, ਆਪਣੀ ਲੇਬਰ ਆ ਸਾਰੀ ਸੱਦੀ ਹੋਈ ਆ, ਤੇ ਵੀਰ ਹੁਣੀ ਲੱਗੇ ਹੋਏ ਆ ਦਰਖਤ ਨੂੰ ਵੱਢਣ। ਸੋ ਜਿੰਨੀ ਕੁ ਸੇਵਾ ਸਾਡੇ ਕੋਲ ਹੋ ਰਹੀ ਉਹ ਕਰ ਰਹੇ ਆ ਜੀ। ਤੇ ਅਬਾਸਾ ਵੱਢ ਹੋ ਗਿਆ, ਬਹੁਤ ਸਾਰਾ ਰਾਹ ਜਿਹੜਾ ਖਾਲੀ ਹੋ ਚੁੱਕਾ ਆ ਤੇ ਮਹਾਰਾਜ ਕਿਰਪਾ ਕਰਨ ਸਾਰਾ ਰਾਹ ਆਪਾਂ ਖਾਲੀ ਕਰਦੇ ਆ ਇਸ ਤੋਂ ਬਾਅਦ ਪੂਰਾ ਕਲੀਅਰ, ਕਿ ਤਾਂ ਕਿ ਜਿਹੜੀ ਆਉਣ ਜਾਣ ਵਾਲੀ ਜਿਹੜੇ ਲੋਕ ਆ, ਭਾਜੀ ਰੁਕ ਜਾ ਯਾਰ ਇੱਕ ਮਿੰਟ, ਪਬਲਿਕ ਨੂੰ ਕੋਈ ਵੀ ਦਿੱਕਤ ਨਾ ਹੋਵੇ, ਕਿਉਂਕਿ ਸਵੇਰ ਦੀ ਪਬਲਿਕ ਬਹੁਤ ਔਖੀ ਹੋ ਕੇ ਆ ਦੇਖੋ ਲੰਘ ਰਹੀ ਸੀ, ਇੱਕੋ ਸਾਈਡ ਸੀਗੀ ਚੱਲਦੀ। ਤੇ ਐਨੂੰ ਕਰ ਲਾ ਮੇਰਾ ਭਰਾ, ਵੱਜੂ ਵਿੱਚ ਕਿਸੇ ਦੇ ਨਾ। ਤੇ ਇੱਧਰ ਵੀ ਲਾਈਨਾਂ ਰੋਕ ਰੋਕ ਕੇ ਫਿਰ ਦੂਜੀ ਸਾਈਡ ਲਾਈਨ ਰੋਕ ਕੇ ਬਾਰੋ ਬਾਰੀ ਇਹਨਾਂ ਨੂੰ ਲੰਘਾਇਆ ਜਾ ਰਿਹਾ ਆ। ਤੇ ਪਰ ਪਬਲਿਕ ਭਾਜੀ ਸਮਝਦੀ ਨਹੀਂ ਨਾ, ਜਦੋਂ ਕਿਸੇ ਦੀ ਬੇਨਤੀ ਵੀ ਕਰੋ ਤੇ ਦੇਖਦੇ ਨਹੀਂ ਬੰਦਾ ਆਪਣਾ ਕੰਮ ਛੱਡ ਕੇ ਕੋਈ ਲੱਗਾ ਹੋਇਆ, ਕਿਸੇ ਨੂੰ ਕੋਈ ਮਤਲਬ ਨਹੀਂਗਾ, ਸਿਰਫ ਉਹਨਾਂ ਨੂੰ ਇਹ ਕਾਹਲੀ ਹੁੰਦੀ ਕਿ ਮੈਂ ਪਹਿਲਾਂ ਲੰਘਣਾ ਆ। ਸੋ ਬੇਨਤੀ ਆ ਭਰਾਵੋ, ਕਿਤੇ ਨਾ ਕੋਈ ਵੀ ਹੈਪਨ ਹੋਇਆ ਹੁੰਦਾ ਆ ਤਾਂ ਆਪਾਂ ਥੋੜਾ ਆਰਾਮ ਨਾਲ ਚੱਲਿਆ ਕਰੀਏ ਥੋੜਾ। ਬਾਈ ਰੁਕ ਜਾ 2 ਮਿੰਟ ਯਾਰ, ਤੂੰ ਲੰਘ ਲੈਂਦੇ ਸਾਰੀਆਂ। ਇਹ ਹੈਪਨ ਹੋਇਆ ਹੁੰਦਾ ਆ ਤੇ ਮੇਰਾ ਵੀਰ ਦੇਖਿਆ ਕਰੋ, ਆਪਾਂ ਕੋਈ ਹੈਪਨ ਹੋਇਆ ਤਾਂ ਉੱਪਰ ਦੀ ਨਹੀਂ ਚਲਾ ਜਾਣਾ ਹੈਗਾ। ਜਦੋਂ ਤੱਕ ਰੋਡ ਕੋਈ ਬਲੌਕ ਹੋਇਆ ਤਾਂ ਆਪਾਂ ਕੋਈ ਟ੍ਰੈਫਿਕ ਕੰਟਰੋਲ ਕਰ ਰਿਹਾ ਕੋਈ ਵੀ ਹੋਵੇ, ਚਾਹੇ ਉਹ ਪ੍ਰਸ਼ਾਸਨ ਹੋਵੇ, ਚਾਹੇ ਉਹ ਆਮ ਲੋਕ ਹੋਣ, ਜੇ ਤੁਹਾਡੀ ਕੋਈ ਮਦਦ ਕਰਦਾ ਉਹਨਾਂ ਦੀ ਮਦਦ ਲਈ ਸਤਿਕਾਰ ਕਰਿਆ ਕਰੋ। ਇਹ ਬੇਨਤੀ ਆ ਭਾਜੀ ਸਾਰਿਆਂ ਦੇ ਚਰਨਾਂ 'ਚ। ਸੋ ਆ ਲੱਗੇ ਹੋਏ ਆਪਣੇ ਜਵਾਨ ਸੁੱਖੇ ਵੀਰ ਹੁਣੀ ਆਏ ਆ ਦੀਵਾਲੀ ਤੋਂ, ਸਾਰੇ ਮੁੰਡੇ ਆਪਣੇ ਨਾਲ ਕੰਮ ਕਰਦੇ ਡੇਲੀ। ਭਾਜੀ ਸਵੇਰੇ ਆ ਸਾਰਾ ਰੋਡ ਜਿਹੜਾ ਟਾਣੇ ਅੱਗੇ ਤੱਕ ਸੀਗੇ ਆਪਣੇ ਪੱਧਰੇ ਹੋਣ ਲੱਗ ਪਏ ਆ। ਸੋ ਅੱਧੇ ਪੌਣੇ ਘੰਟੇ ਦੇ ਹੋਰ ਵਿੱਚ ਸਾਰਾ ਆਹ ਟਰੈਕਟਰ ਸਾਡਾ ਵੀਰ ਵੀ ਆਇਆ ਜੋਬਨ, ਟਰੈਕਟਰ ਆ ਗਿਆ ਤੇ ਰੱਸੀ ਲੈਣ ਬੰਦੇ ਗਏ ਹੋਏ ਆ ਤੇ ਇਹ ਵੀ ਆਪਾਂ ਖਿੱਚ ਕੇ ਧੂ ਕੇ ਪਰੇ ਕਰ ਦੇਣਾ ਆ। ਤੇ ਜਲਦੀ ਜਲਦੀ ਅਸੀਂ ਚਾਹੁੰਦੇ ਕਿ ਜਿਹੜਾ ਟ੍ਰੈਫਿਕ ਦੂਰ ਦੂਰ ਤੱਕ ਲੱਗਾ ਹੋਇਆ ਹੈ ਜਲਦੀ ਜਲਦੀ ਸਹੀ ਹੋਵੇ। ਤੇ ਬਾਈ ਹੁਣੀ ਲੱਗੇ ਹੋਏ ਆ ਪੂਰਾ। ਤੇ ਇੱਧਰ ਵੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ। ਐਂਬੂਲੈਂਸ ਆ ਪਿੱਛੇ, ਪੁਲਿਸ ਵਾਲੇ ਆ। ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ। ਆਪਣਾ ਵੀਰ ਗਿੰਦਾ ਵੀ ਆ ਗਿਆ ਆਪਣੇ ਕੋਲ। ਗਿੰਦੇ ਭਾ, ਕੀ ਹਾਲ ਚਾਲ ਆ? ਨਹੀਂ ਕਰ ਲੱਗੇ ਹੋਏ ਆ ਤੇ ਇਹਨੇ ਚੱਕੀ ਜਾਂਦੇ ਮੁੰਡੇ ਨਾਲ ਹੀ। ਲਓ ਜੀ, ਕਟਰ ਆਪਣੇ ਕੋਲ ਆ ਗਿਆ, ਇੰਜਨ ਵਾਲਾ ਕਟਰ। ਲਓ ਜੀ, ਆਹ ਸਾਈਡ ਬੰਦ ਕਰਕੇ ਆਪਾਂ ਦੂਜੀ ਸਾਈਡ ਚਲਾਈ ਹੋਈ ਆ। ਸਵੇਰ ਤੋਂ ਇੱਦਾਂ ਹੀ ਵਰਤਾਰਾ ਚੱਲ ਰਿਹਾ, ਬਹੁਤ ਲੰਬੀ ਲਾਈਨ ਲੱਗੀ ਹੋਈ ਪਿੱਛੇ ਤੱਕ ਦੇਖੋ।
ਅਜੀਤ ਟਿੰਬਰ ਸਟੋਰ ਤੋਂ ਅੱਗੇ ਤੱਕ ਲਾਈਨ ਲੱਗੀ ਹੋਈ ਆ, ਹੁਣ ਸਾਰੀ ਲਾਈਨ ਇਹ ਲੰਘਾਉਂਦੇ ਆ ਤੇ ਉਸ ਤੋਂ ਬਾਅਦ ਇੱਧਰ ਹਲੇ ਖਾਲੀ ਆ। ਤੇ ਇੱਕ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਜਿਹੜੇ ਨਾ ਡਰਾਈਵਰ ਲੋਕ ਆ, ਇਹ ਬੰਦੇ ਸਮਝਦੇ ਨਹੀਂ ਹੈਗੇ। ਸੋ ਪਹਿਲਾਂ ਜਿਹੜੀ ਜਲੰਧਰ ਵੱਲੋਂ ਸਾਰੀ ਲਾਈਨ ਆ ਰਹੀ ਆ, ਉਹਨੂੰ ਆਪਾਂ ਕਲੀਅਰ ਕਰਦੇ ਆ। ਫਿਰ ਜਿਹੜੀ ਇੱਧਰਲੀ ਲਾਈਨ ਆ ਜਿਹੜੀ ਜੰਡਿਆਲੇ ਵੱਲੋਂ, ਫਿਰ ਇਹਨੂੰ ਕਲੀਅਰ ਕਰਾਂਗੇ। ਜਿੱਦਾਂ ਕਿ ਬਸ ਸਵੇਰ ਤੋਂ ਇੱਦਾਂ ਹੀ ਵਰਤਾਰਾ ਚੱਲ ਰਿਹਾ ਆ ਤੇ ਆਪਣਾ ਦਰਖਤ ਵੀ ਬਸ ਬਿਲਕੁਲ ਵੱਢ ਹੋਣ ਦੀ ਕਗਾਰ ਤੇ ਹੀ ਆ, ਸਾਰਾ ਵੱਢ ਹੋ ਗਿਆ। ਇੱਧਰ ਸਾਈਡ ਖਾਲੀ ਹੋ ਜਾਣੀ ਆ। ਹੋਰ 15 ਤੋਂ 20 ਮਿੰਟ ਦੀ ਜਿਹੜੀ ਗੇਮ ਹੈ ਸਾਰੀ। ਤੇ ਇਹ ਸਾਰਾ ਕੁਛ, ਭਾਜੀ ਪਰੇ ਹੋ ਜਾ, ਉਹ ਤੂੰ ਗਾਂਹ ਹੋ ਜਾ ਭਾਜੀ। ਚੱਲ, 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 ਚੱਲ। ਭਾਈ ਰੁਕ ਜਾਓ, 2 ਮਿੰਟ ਰੁਕ ਜਾਓ, ਆਹ ਲੰਘਾ ਲਈਏ ਪਹਿਲਾਂ। ਲਓ ਜੀ, ਇੱਧਰ ਵੀ ਲਾਈਨ ਲੱਗਣ ਲੱਗ ਪਈ ਜੰਡਿਆਲੇ ਵਾਲੇ ਪਾਸੇ ਨੂੰ, ਤੇ ਜਿਹੜੀ ਜਲੰਧਰ ਵਾਲੇ ਪਾਸੇ ਨੂੰ ਲਾਈਨ ਆਪਾਂ ਥੋੜ੍ਹੀ ਕਲੀਅਰ ਕਰ ਲਈਏ ਤੇ ਇੱਧਰਲਾ ਪਾਸਾ ਰੋਕਾਂਗੇ ਤਾਂ ਫਿਰ ਅਗਲਾ ਪਾਸਾ ਸ਼ੁਰੂ ਹੋ ਜਾਊਗਾ। ਤੇ ਨਾਲ ਸਾਡੇ ਵਾਲੀਆ ਸਾਹਿਬ ਲੱਗੇ ਹੋਏ ਆ ਸਵੇਰ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਆ, ਧੰਨਵਾਦ ਕਰਦਾ ਆ ਗਿੰਦੇ ਵੀਰ ਦਾ, ਜਿਹਨੇ ਸਵੇਰੇ ਇਤਲਾਹ ਦਿੱਤੀ ਸਭ ਤੋਂ ਪਹਿਲਾਂ। ਸੋ ਆਹ ਲਓ ਜੀ, ਦੇਖੋ ਪੱਧਰਾ ਹੋਣ ਲੱਗ ਪਿਆ ਸਾਰਾ ਏਰੀਆ। ਤੇ ਬਸ ਦੇਖੋ ਕਾਹਲੀ ਬਹੁਤ ਲੋਕਾਂ ਨੂੰ ਇਹਨੂੰ। ਭਰਾਵਾ ਰੁਕ ਜਾ, ਹੌਲੀ ਆ ਜਾ। ਇਹਨੂੰ ਕਰ ਲਾ ਭਾਜੀ। ਲਓ ਜੀ, ਸਾਰਾ ਜਿਹੜਾ ਆ ਰੋਡ ਕਲੀਅਰ ਹੋਣ ਲੱਗਾ ਆ। ਸੋ ਜਿਹੜੇ ਵੀਰ ਆਏ ਆ ਸੇਵਾ ਤੇ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਧੰਨਵਾਦ ਆਪਣੀ ਟੀਮ ਦਾ ਵੀ ਆ, ਜਿਨ੍ਹਾਂ ਨੇ ਜਲਦੀ ਜਲਦੀ ਸਾਰਾ ਕੰਮ ਨਿਬੇੜਿਆ। ਤੇ ਵੀਰ ਹੁਣੀ ਆਏ ਆ ਜਿਹੜੇ ਮਸ਼ੀਨ ਲੈ ਕੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਰੋਡ ਕਲੀਅਰ ਹੋਣ ਲੱਗ ਪਿਆ ਆ, ਬਸ ਹੋਰ ਚੰਦ ਮਿੰਟ ਆ ਤੇ ਇਹ ਸਾਰਾ ਰੋਡ ਕਲੀਅਰ ਹੋ ਜਾਣਾ ਆ। ਸੋ ਦੋਨੋਂ ਸਾਈਡ ਦਾ ਜਿਹੜਾ ਟ੍ਰੈਫਿਕ ਆ ਚੱਲਣ ਲੱਗ ਪਿਆ ਆ, ਰੋਡ ਖਾਲੀ ਹੋ ਗਿਆ ਆ। ਆਹ ਦੇਖ ਲਓ ਤੁਸੀਂ ਹਾਲ, ਹੌਲੀ ਹੌਲੀ ਸਾਰਾ ਕਲੀਅਰ ਕਰਤਾ ਆ। ਆਹ ਜਿਹੜਾ ਸਾਰਾ ਵੱਢਿਆ ਸੀਗਾ। ਲਓ ਜੀ, ਪੂਰੀ ਟੀਮ ਜਿਹੜੀ ਆਪਣੀ ਦੀਵਾਲੀ ਤੋਂ ਆਈ ਸੀ, ਇੱਥੋਂ ਪਿੰਡ ਚੋਂ ਨੌਜਵਾਨ ਆਏ ਆ ਨਾਲ ਹੋ ਕੇ, ਸਾਰਾ ਰੋਡ ਕਲੀਅਰ ਹੋ ਚੁੱਕਾ ਆ। ਸੋ ਬਹੁਤ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ, ਗੁਰਿੰਦਰ ਵੀਰ ਦਾ ਜਿਹਨੇ ਇਤਲਾਹ ਦਿੱਤੀ ਸੀਗੀ। ਸੋ ਆਹ ਦੇਖੋ, ਦੋਨੋਂ ਸਾਈਡ ਦਾ ਟ੍ਰੈਫਿਕ ਜਿਹੜਾ ਚੱਲ ਪਿਆ ਆ, ਕੋਈ ਵੀ ਟ੍ਰੈਫਿਕ ਨਹੀਂ ਹੈਗਾ, ਆਪਣੇ ਬੰਦੇ ਵੀ ਵਿਹਲੇ ਹੋ ਗਏ ਆ।